happy birthday to you. happy birthday to you. happy bir. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਸਾਡੀ ਅੰਸ਼ਿਕਾ ਦਾ ਹੈਪੀ ਬਰਥਡੇ ਆ ਜੀ ਇੱਕ ਸਾਲ ਦੀ ਹੋ ਗਈ ਸਾਡੀ ਧੀ ਅੱਜ ਦੇ ਦਿਨ 22 ਜੂਨ 2024 ਦੇ ਵਿੱਚ ਇਹਦਾ ਜਨਮ ਹੋਇਆ ਸੀ ਸਾਡੀ ਧੀ ਦਾ ਸੱਚੇ ਪਾਸ਼ਾ ਕਿਰਪਾ ਕਰੇ ਮੇਰੀ ਧੀ ਨੂੰ ਤੰਦਰੁਸਤੀਆਂ ਬਖਸ਼ੇ ਚੜ੍ਹਦੀ ਕਲਾ ਬਖਸ਼ੇ ਤੇ ਅੱਜ ਇਹਦੇ ਛੋਟੇ ਛੋਟੇ ਹੱਥਾਂ ਦੇ ਨਾਲ ਕਿੱਤੇ ਹੋਏ ਐਕਟ ਛੋਟੇ ਛੋਟੇ ਅਥਾਂ ਦੇ ਵਿੱਚ ਜਦੋਂ ਕੋਈ ਇਦਾਂ ਚੀਜ਼ ਫੜੀ ਦੇਖਦੇ ਆ ਥੱਲੇ ਮਾਰਦੀ ਐ ਚੱਕ ਚੱਕ ਕੇ ਆਹ ਦੇਖੋ ਸਿਰ ਦਿੰਦੀ ਐ ਫੜ ਕੇ ਫੇਰ ਫੇਰ ਚੱਕ ਕੇ ਫੜਾਉਨੇ ਫੇਰ ਥੱਲੇ ਸਿਰ ਦਿੰਦੀ ਆ ਫੇਰ ਚੱਕ ਕੇ ਫੜਾਉਨੇ ਫੇਰ ਸਿਰ ਦਿੰਦੀ ਆ ਸਾਡੀ ਧੀ ਰਾਣੀ ਉਹਨੇ ਵੱਡੀ ਹੋ ਗਈ ਆ ਉਹਨੇ ਵੱਡੀ ਹੋ ਗਈ ਆ ਤੇ ਵਾਹਿਗੁਰੂ ਕਿਰਪਾ ਕਰਨ ਜੀ ਇਹ ਚੰਗੀ ਅਫਸਰ ਬਣੇ ਇਹ ਚੰਗੀ ਇਨਸਾਨ ਬਣੇ ਇਹ ਚੰਗੀ ਐਕਟਿਵਿਸਟ ਬਣੇ ਦੁਨੀਆ ਨੂੰ ਮੈਸੇਜ ਦੇਵੇ ਅੱਜ ਦਾ ਅਸੀਂ ਜਨਮ ਦਿਨ ਮਨਾ ਰਹੇ ਹਾਂ ਜੀ ਸਾਰੇ ਅਸੀਂ ਅੱਜ ਅਨਸਿਕਾ ਦਾ ਹੈਪੀ ਬਰਥਡੇ ਮਨਾ ਰਹੇ ਹਾਂ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ ਥੈਪੀ

ਅਰਦਾਸ ਕਰਿਓ ਜੀ ਮੇਰੀ ਧੀ ਵਾਸਤੇ ਸਾਡੀਆਂ ਹੋਰ ਵੀ ਧੀਆ ਨੇ ਬਹੁਤ ਪਰ ਇਹ ਸਾਡੀ ਸਪੈਸ਼ਲ ਧੀ ਆ ਇਹ ਧੀ ਅੱਜ ਪੂਰੇ 1 ਸਾਲ ਦੀ ਹੋ ਗਈ ਇਹਦਾ ਸਾਡੀ ਧੀ ਦਾ ਜਿਹੜਾ ਨਾਮ ਸੀਗਾ ਨਾ ਉਹ ਗੁਰਪ੍ਰੀਤ ਸਿੰਘ ਘੁੱਗੀ ਵੀਰ ਆ ਜਿਹੜੇ ਉਹਨਾਂ ਨੇ ਰੱਖਿਆ ਸੀਗਾ ਇਸੇ ਹਾਲ ਦੇ ਵਿੱਚ ਪਿਛਲੇ ਸਾਲ ਜਿਹੜਾ ਸਮਰ ਕੈਂਪ ਚੱਲਦਾ ਸੀ ਸਮਰ ਕੈਂਪ ਦੇ ਵਿੱਚ ਅਸੀਂ ਬੱਚਿਆਂ ਤੋਂ ਸੁਝਾਅ ਲਏ ਵੀ ਸਾਰੇ ਬੱਚੇ ਆਪਣਾ ਆਪਣਾ ਕੋਈ ਨਾਮ ਦੱਸੋ ਜਿਹੜਾ ਤੁਹਾਨੂੰ ਪਸੰਦ ਆ ਵੀ ਆਪਾਂ ਆਪਣੀ ਧੀ ਦਾ ਨਾਮ ਰੱਖਣਾ ਵਾ ਉਦੋਂ ਇਹ ਹਸਪਤਾਲ ਸੀ ਹਜੇ ਇੱਕ ਦਿਨ ਦੀ ਸੀਗੀ ਉਹਦਣ ਤੇ ਸਾਰੇ ਬੱਚਿਆਂ ਨੇ ਨਹੀਂ ਉਸੇ ਦਿਨ ਦੀ ਉਹ ਗੱਲ ਆ ਸਾਰੇ ਬੱਚਿਆਂ ਨੇ ਆਪੋ ਆਪਣੇ ਨਾਮ ਲਿਖੇ ਪਰਚੀਆਂ ਤੇ ਤੇ ਅਸੀਂ ਪਰਚੀਆਂ ਗੁਰਪ੍ਰੀਤ ਵੀਰ ਦੇ ਸਾਹਮਣੇ ਰੱਖਤੀਆਂ ਤੇ ਗੁਰਪ੍ਰੀਤ ਵੀਰ ਨੇ ਉਹਦੇ ਵਿੱਚੋਂ ਇੱਕ ਪਰਚੀ ਚੱਕੀ ਤੇ ਉਹਦਾ ਨਾਮ ਪੜਿਆ ਤੇ ਉਹ ਲਿਖਿਆ ਹੋਇਆ ਸੀ ਅੰਸ਼ਿਕਾ ਤੇ ਫਿਰ ਇਹ ਬੱਚੀ ਦਾ ਸਾਡੀ ਧੀ ਦਾ ਨਾਮ ਰੱਖਿਆ ਸੀ ਅਸੀਂ ਅੰਸ਼ਿਕਾ ਕੌਰ ਤੇ ਅੰਸ਼ਿਕਾ ਸਾਡੇ ਘਰ ਦਾ ਸਾਡੀ ਇਸ ਜ਼ਿੰਦਗੀ ਦਾ ਅੰਸ਼ ਆ ਇੱਕ ਇਹ ਤੇ ਗੁਰੂ ਸਾਹਿਬ ਕਿਰਪਾ ਕਰਨ ਇਸ ਬੱਚੀ ਦੇ ਅਸੀਂ ਮਾਂ-ਪਾਪ ਬਣ ਸਕੀਏ ਭੈਣ ਭਰਾ ਇਹਦੇ ਬਹੁਤ ਇੱਥੇ ਸਾਡੇ ਕੋਲੇ ਨੇ ਇਹਦੇ ਦਾਦੇ-ਦਾਦੀਆਂ ਇਹਦੇ ਮਾਮੇ ਇਹਦੀਆਂ ਮਾਸੀਆਂ ਸਾਰੇ ਰਿਸ਼ਤੇ ਅਸੀਂ ਇੱਥੇ ਇਸ ਧੀ ਦੇ ਨਾਲ ਨਿਭਾਉਣ ਦਾ ਯਤਨ ਕਰਦੇ ਆ ਇਸ ਧੀ ਨੂੰ ਇੱਥੇ ਰੱਬ ਨੇ ਉਹ ਮਾਮਾ ਦੇ ਰੂਪ ਦੇ ਵਿੱਚ ਮਾਮਾ ਵੀ ਦਿੱਤੀਆਂ ਜਿਹੜੀਆਂ ਇਹਨੂੰ ਦਿਨ ਰਾਤ ਦులਾਰਦੀਆਂ ਸੁਤਵੀਰ ਭੈਣ ਵਰਗੀਆਂ ਇੱਥੇ ਉਹ ਦਾਦੀਆਂ ਵੀ ਦਿੱਤੀਆਂ ਜਿਹੜੀਆਂ ਇਹਨੂੰ ਦਿਨ ਰਾਤ ਇਹਦੀ ਸੰਭਾਲ ਕਰਦੀਆਂ ਇਹਨੂੰ ਆਪਣੀ ਪੋਤੀ ਵਾਂਗ ਆਪਣੀ ਦੋਤੀ ਵਾਂਗ ਦਿਨ ਰਾਤ ਇਹਦੀ ਸੇਵਾ ਕਰਦੇ ਆ ਇਹ ਗੁਰੂ ਸਾਹਿਬ ਦੀ ਕਿਰਪਾ ਜਦੋਂ ਇਹ ਬੱਚੀ ਥੋੜੇ ਦਿਨਾਂ ਦੀ ਸੀਗੀ ਸਾਨੂੰ ਡਾਕਟਰਾਂ ਨੇ ਕਹਿਤਾ ਸੀਗਾ ਵੀ ਇਹਦੀ ਮੰਮੀ ਤੋਂ ਇਹਨੂੰ ਅਲੱਗ ਰੱਖਿਓ ਕਿਉਂਕਿ ਉਹ ਆਪ ਖੁਦ ਬੱਚੀ ਹੈ ਹਜੇ ਛੋਟੀ ਆ ਇਹਦੀ ਮੰਮੀ ਉਦੋਂ 12.5 ਸਾਲਾਂ ਦੀ ਸੀਗੀ ਹੁਣ 13 ਸਾਲਾਂ ਦੀ ਜਿੱਦਣ ਇਹਦਾ ਜਨਮ ਹੋਇਆ ਸੀ ਤੇ ਅੱਜ ਸਾਲ ਦੀ ਹੋ ਗਈ ਆ ਉਹ 13.5 ਪੌਣੇ 14 ਸਾਲਾਂ ਦੀ ਹੋ ਗਈ ਆ ਤੇ ਇਹ 1 ਸਾਲ ਦੀ ਹੋ ਗਈ ਅੱਜ ਤੇ ਅੱਜ ਉਹ ਸਾਡੀ ਭੈਣ ਸਾਡੇ ਸੁਖਨਿਆਂ ਦੇ ਘਰ ਵਿੱਚ ਹੀ ਰਹਿ ਕੇ ਸਾਡੇ ਨਾਲ ਸੇਵਾ ਵੀ ਕਰਾਉਂਦੀ ਆ ਤੇ ਸਕੂਲੇ ਵੀ ਪੜਨ ਜਾਂਦੀ ਆ ਉਹ ਨੂੰ ਅਸੀਂ ਉਹਦੀ ਪੜ੍ਹਾਈ ਸ਼ੁਰੂ ਕਰਾਤੀ ਸੀਗੀ ਤੇ ਕਿਤੇ ਨਾ ਕਿਤੇ ਮਲਾਲ ਤਾਂ ਹੁੰਦਾ ਹੀ ਆ ਚਾਹੇ ਜਿਵੇਂ ਮਰਜੀ ਆ ਮਾਂ ਤਾਂ ਮਾਂ ਹੀ ਹੁੰਦੀ ਆ ਪਰ ਅਸੀਂ ਡਾਕਟਰਾਂ ਦੀ ਵੀ ਮੰਨੀ ਅਸੀਂ ਖੁਦ ਵੀ ਆਪਣੇ ਆਪ ਜੀ ਵੀ ਇਹ ਗੱਲ ਨੂੰ ਕੋਸ਼ਿਸ਼ ਕੀਤੀ ਸੀ ਵੀ ਉਸ ਧੀ ਦੀ ਜ਼ਿੰਦਗੀ ਦੇ ਵਿੱਚ ਹਜੇ ਕੁਝ ਚੰਗਾ ਪੜ੍ਹ ਲਿਖ ਕੇ ਚੰਗਾ ਬਣਨ ਦੀ ਜਿਹੜੀ ਖੁਆਇਸ਼ ਆ ਉਹ ਪੂਰੀ ਕਰਨ ਦੀ ਅਸੀਂ ਇੱਕ ਵਾਰੀ ਕੋਸ਼ਿਸ਼ ਕਰੀਏ ਵੀ ਜੇ ਹੁਣੇ ਹੀ ਉਹਦੀ ਝੋਲੀ 'ਚ ਪਾਤਾ ਧੀ ਨੂੰ ਤੇ ਉਹ ਤਾਂ ਵਿਚਾਰੀ ਸਮੇਂ ਤੋਂ ਪਹਿਲਾਂ ਹੀ ਇੱਕ ਮੈਚੁਰ ਤੇ ਇੱਕ ਜ਼ਿੰਮੇਵਾਰੀ ਚੱਕਣ ਦੇ ਯੋਗ ਨਹੀਂ ਸੀ ਹਜੇ ਉਹ ਹਜੇ ਪਰ ਅਸੀਂ ਭਾਗਾ ਵਾਲੇ ਸਮਝਦੇ ਆ ਆਪਣੇ ਆਪ ਨੂੰ ਵੀ ਅਸੀਂ ਇਸ ਧੀ ਦੇ ਮਾਂ-ਬਾਪ ਬਣ ਪਾਏ ਇਹ ਮੇਰੀ ਭੈਣ ਆ ਸਤਵੀਰ ਜਿਹੜੇ ਦਿਨ ਰਾਤ ਪਿੱਛੇ ਇੱਕ ਭੈਣ ਜੀ ਖੜੇ ਨੇ ਇਹ ਅਨਸ਼ਿਕਰ ਦੀ ਸੇਵਾ ਕਰਦੇ ਨੇ ਸੰਭਾਲ ਕਰਦੇ ਨੇ ਤੇ ਇਸ ਤੋਂ ਪਹਿਲਾਂ ਵੀ ਭੈਣਾਂ ਸਾਡੀਆਂ ਨੇ ਅਨਸ਼ਿਕਾ ਦੇ ਬਣ ਤੋਂ ਪਹਿਲੇ ਦਿਨ ਤੋਂ ਹੀ ਅਨਸ਼ਿਕਾ ਸਾਡੀਆਂ ਭੈਣਾਂ ਵੱਲੋਂ ਸੰਭਾਲੀ ਜਾ ਰਹੀ ਆ ਬਸ ਗੁਰੂ ਸਾਹਿਬ ਕਿਰਪਾ ਕਰਨ ਅੱਜ ਸਾਡੀ ਇਸ ਅਨਸ਼ਿਕਾ ਦੀ ਉਮਰ 1 ਸਾਲ ਜ਼ਰੂਰ ਹੋ ਗਈ ਆ ਪਰ ਸਾਡੇ ਲਈ 1 ਸਾਲ ਸੀ ਜਿਹੜਾ ਬਹੁਤ ਹੀ ਸਪੈਸ਼ਲ ਆ ਬਹੁਤ ਹੀ ਇੱਕ ਮੰਨੋ ਅਸੀਂ ਬਿਆਨ ਨਹੀਂ ਕਰ ਸਕਦੇ ਜੋ ਇਸ ਧੀ ਨੂੰ ਅਸੀਂ ਇੱਕ ਦਿਨ ਤੋਂ ਲੈ ਕੇ ਅੱਜ ਤੱਕਰ ਵੱਡਿਆ ਹੁੰਦੇ ਦੇਖਿਆ ਇਹਨੀਆਂ ਆਤਾਂ ਇਹਦੇ ਹਾਸੇ ਖੇਡੇ ਇਹਦੀਆਂ ਜ਼ਰੂਰਤਾਂ ਇਹਦੇ ਸੁਭਾਅ ਦੀ ਸਪੈਸ਼ਲਿਟੀ ਉਹ ਸਾਰਾ ਕੁਝ ਅਸੀਂ ਇਹਨੂੰ ਆਪਣੀ ਇਸ ਅੱਖ ਨਾਲ ਵਾਚਿਆ ਇਸ ਅੱਖ ਨਾਲ ਦੇਖਿਆ ਤੇ ਜਿੱਥੇ ਮੇਰੀ ਬੇਟੀ ਭਵਨ ਜੋਤ ਕੌਰ ਇੱਦਾਂ ਬੱਚਿਆਂ ਦੇ ਅੱਗੇ ਆ ਜਾ ਬੇਟਾ ਇਹਨਾਂ ਬੱਚਿਆਂ ਦੇ ਅਨਸ਼ਿਕਾ ਦੇ ਨਾਲ ਜਾਂ ਹੋਰ ਬੱਚਿਆਂ ਦੇ ਨਾਲ ਅੱਗੇ ਨੂੰ ਆ ਜਾ ਪੁੱਤਰ ਇੱਥੇ ਆ ਜਾ ਇਹ ਥੋੜਾ ਸੰਗ ਦੀ ਆ ਵੀ ਇਹਨਾਂ ਨੂੰ ਸਾਰੇ ਬੱਚਿਆਂ ਨੂੰ ਪਰਮਾਤਮਾ ਨੇ ਇੱਥੇ ਇੱਕ ਮਾਲਾ ਦੇ ਵਿੱਚ ਪਰੋਇਆ ਤੇ ਇਸ ਮਾਲਾ ਦੇ ਧਾਗੇ ਦੇ ਵਜੋਂ ਤਕਾਲਪੁਰਖ ਵੈਗਰੂ ਨੇ ਸਾਡੀ ਕਲਜੁਗੀਆਂ ਦੀ ਸੇਵਾ ਲਈ ਆ ਤੇ ਇਹ ਅੰਚਿਕਾ ਸਾਡੀ ਸਾਰਿਆਂ ਦੀ ਬਹੁਤ ਖਾਸ ਆ ਸਾਡੇ ਸਾਰਿਆਂ ਦੀ ਸਪੈਸ਼ਲ ਹੈ ਧੀ ਸਾਡੀ ਮੇਰੇ ਕੋਈ ਜ਼ਿਆਦਾ ਅੱਜ ਗੱਲਾਂ ਬਾਤਾਂ ਨੂੰ ਕੁਝ ਹੈ ਨਹੀਂ ਜਜ਼ਬਾਤ ਆਪਣੇ ਆਪ ਦੇ ਵਿੱਚ ਆਪਣੇ ਕਾਬੂ 'ਚ ਨਹੀਂ ਹੈਗੇ ਪਰ ਅੱਜ ਮੇਰੀ ਧੀ ਵਾਸਤੇ ਸਾਰੇ ਅਰਦਾਸ ਕਰਿਓ ਸਾਡੀ ਅੰਸ਼ਿਕਾ ਇੱਕ ਸਾਲ ਦੀ ਹੋ ਗਈ ਆ ਇੱਕ ਸਾਲ ਦਾ ਅਸੀਂ ਇੱਕ ਵੱਨ ਦੇ ਉੱਤੇ ਕੇਕ ਵੀ ਬਣਵਾਇਆ ਅੰਸ਼ਿਕਾ ਦਾ ਤੇ ਬਸ ਇਸ ਧੀ ਵਾਸਤੇ ਬਹੁਤ ਸਾਰੀਆਂ ਦੁਆਵਾਂ ਦੀ ਲੋੜ ਆ ਤੁਹਾਡੀਆਂ ਅਸੀਸਾਂ ਦੀ ਲੋੜ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ ਆ ਜਾ ਹੈਪੀ ਬਰਥਡੇ ਟੂ